ਇਸ ਵਕਤ ਦੀ ਵੱਡੀ ਖਬਰ ਸਮਰਾਲਾ ਤੋਂ ਸਾਹਮਣੇ ਆ ਰਹੀ ਹੈ। ਸਮਰਾਲਾ ਦੇ ਵਾਰਡ ਨੰਬਰ ਇੱਕ ਅੰਬੇਦਕਰ ਕਲੋਨੀ ਦੀਆਂ ਦੋ ਧਿਰਾਂ 'ਚ ਗਲੀ ਬਣਾਉਣ ਨੂੰ ਲੈ ਕੇ ਹੋਈ ਖੂਨੀ ਝੜਪ। ਦੋਨੋਂ ਧਿਰਾਂ ਦੇ ਦਰਜਨਾਂ ਵਿਅਕਤੀ ਵਿੱਚ ਲੋਹੇ ਦੇ ਤੇਜ਼ਧਾਰ ਹਥਿਆਰ, ਕਿਰਪਾਨਾਂ, ਗੰਡਾਸੇ ਨਾਲ ਲੜਾਈ ਹੋਈ, ਜਿਸ ਦੀ CCTV ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਵੀਡੀਓ ਵਿੱਚ ਲਗਭਗ ਚਾਲੀ ਦੇ ਕਰੀਬ ਨੌਜਵਾਨ, ਬਜ਼ੁਰਗ, ਔਰਤਾਂ ਲੜਦੇ ਨਜ਼ਰ ਆ ਰਹੇ ਹਨ, ਜੋ ਕਿ ਇੱਕ ਦੂਜੇ ਤੇ ਕਿਰਪਾਨਾਂ ਤੇ ਗੰਡਾਸੀਆਂ ਨਾਲ ਵਾਰ ਕਰ ਰਹੇ ਹਨ। ਇਸ ਘਟਨਾ ਦੀ ਸੂਚਨਾ ਸਮਰਾਲਾ ਦੀ ਪੁਲਿਸ ਸਟੇਸ਼ਨ ਦਿੱਤੀ ਗਈ। ਸਮਰਾਲਾ ਪੁਲਿਸ ਨੇ ਦੋਨੋਂ ਧਿਰਾਂ ਦੇ ਬਿਆਨ ਦਰਜ ਕਰਕੇ ਦੋਨਾਂ ਧਿਰਾਂ ਤੇ ਬਣਦੀ ਕਾਰਵਾਈ ਕਰ ਪਰਚਾ ਦਰਜ ਕਰ ਲਿਆ। ਲੜਾਈ ਵਿੱਚ ਜ਼ਖਮੀ ਹੋਏ ਅੰਬੇਦਕਰ ਕਲੋਨੀ ਦੇ ਵਾਸੀ ਅਜੇ ਕੁਮਾਰ ਨੇ ਦੱਸਿਆ ਕਿ ਮੇਰੇ ਰਿਸ਼ਤੇਦਾਰ ਨੂੰ ਮਹੱਲੇ ਦੇ ਕੁਝ ਵਿਅਕਤੀਆਂ ਵੱਲੋਂ ਰੋਕਿਆ ਗਿਆ ਅਤੇ ਉਹਨਾਂ ਨਾਲ ਕੁੱਟਮਾਰ ਕੀਤੀ ਗਈ। ਜਦੋਂ ਮੈਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਮੌਕੇ ਤੇ ਪਹੁੰਚਿਆ ਤਾਂ ਦੂਜੀ ਧਿਰ ਦੇ ਤੀਹ ਤੋਂ ਪੈਂਤੀ ਵਿਅਕਤੀਆਂ ਨੇ ਸਾਡੇ ਤੇ ਵੀ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਮੇਰੇ ਨਾਲ ਆਏ ਦਸ ਦੇ ਕਰੀਬ ਵਿਅਕਤੀਆਂ ਨੂੰ ਗੰਭੀਰ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਤੁਰੰਤ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਜ਼ਖਮੀ ਅਜੇ ਕੁਮਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ।
ਮਾਮਲਾ ਐਵੇਂ ਸੀ, ਤੀਹ ਪੈਂਤੀ ਬੰਦੇ ਸੀ, ਮੈਨੂੰ ਇਕੱਲੇ ਨੂੰ ਉਹਨਾਂ- ਉਹਨਾਂ ਨੇ ਘੇਰਿਆ ਜੀ ਤੇ ਇੱਕ ਜੋਨੀ ਦਾ ਸਾਲਾ ਸੀ ਮੇਰੇ ਨਾਲ ਸੀ ਉਹ ਜੀ। ਉਹਨਾਂ ਕੋਲ ਗੰਡਾਸੀਆਂ ਕਿਰਪਾਨਾਂ ਸੀ ਜੀ। ਅਸੀਂ ਮੂਰੇ ਮੂਰੇ ਭੱਜੇ ਆ ਜੀ, ਮਾਛਰ ਰੋਡ ਨੂੰ ਭੱਜੇ ਹਾਂ ਅਸੀਂ ਜੀ। ਅਸੀਂ ਉਹਨਾਂ ਤੋਂ ਭੱਜ ਕੇ ਅਸੀਂ ਇੱਥੇ ਆਏ ਆ ਜੀ ਆਪਣੀ ਕਰਿਆਨਾ ਸਟੋਰ ਵਿੱਕੀ ਦੀ ਦੁਕਾਨ ਤੇ ਜੀ। ਉਹਨਾਂ ਨੇ ਸਾਡੇ ਉੱਤੇ ਹਮਲਾ ਕਰਿਆ ਜੀ। ਉਹਨਾਂ ਕੋਲ ਕਿਰਪਾਨਾਂ ਗੰਡਾਸੀਆਂ ਸੀ ਜੀ। ਉਦੋਂ ਮੇਰਾ ਭਰਾ ਜੋਨੀ ਆ ਰਿਹਾ ਸੀ ਜੀ, ਮੇਰੀ ਮੰਮੀ ਹੋਣੀ ਸਾਰੇ ਆ ਰਹੇ ਸੀ ਜੀ। ਸਾਨੂੰ ਲੈਣ ਵੀ ਲੜਾਈ ਹੋ ਗਈ, ਉਹ ਜੋ ਝਗੜਾ ਹੋ ਗਿਆ ਜੀ ਤੇ ਮੇਰੇ ਭਾਈ ਤੇ ਵੀ ਉਹਨਾਂ ਨੇ ਹਮਲਾ ਕਰਿਆ ਜੀ। ਗੰਡਾਸੀਆਂ ਕਿਰਪਾਨਾਂ ਮੇਰੇ ਭਾਈ ਦੇ ਵੀ ਮਾਰੀਆਂ ਤੇ ਮੇਰੀ ਮੰਮੀ ਦੇ ਵੀ ਮਾਰੀਆਂ ਉਹਨਾਂ ਨੇ ਜੀ।
ਤੁਹਾਡੇ ਕਿੰਨੇ ਕੁ ਬੰਦਿਆਂ ਦਾ ਸੱਟਾਂ ਲੱਗੀਆਂ ਨੇ?
ਸਾਢੇ ਦਸ ਬੰਦਿਆਂ ਦੇ ਜੀ।
ਕਿੰਨੇ ਕੁ ਜਿਹੜੇ ਜ਼ਖਮੀ ਹੋਏ ਆ?
ਸਾਢੇ ਦਸ ਬੰਦੇ ਜ਼ਖਮੀ ਹੈ ਜੀ।
ਕਿੰਨੇ ਕੁ ਜ਼ਖਮੀ ਨੇ? ਕਿੱਥੇ ਕਿੱਥੇ ਸੱਟਾਂ ਲੱਗੀਆਂ ਹੋਈਆਂ?
ਸਾਡੇ ਲੱਗੇ ਹੈ ਜੀ, ਸਿਰ ਤੇ ਲੱਗੀਆਂ ਨੇ ਜੀ, ਮਗਰ ਪਿੱਠ ਤੇ ਕਿਰਪਾਨਾਂ ਲੱਗੀਆਂ ਹੋਈਆਂ ਨੇ ਜੀ ਤੇ ਜਿਹੜੀ ਉਹ ਆਪਣੀ ਗਰਾਰੀਆਂ ਹੁੰਦੀਆਂ ਮੋਟਰਸਾਈਕਲਾਂ ਦੀਆਂ ਜੀ, ਉਹ ਮਾਰੀਆਂ ਹੋਈਆਂ ਸਾਡੇ ਜੀ, ਕਿਰਪਾਨਾਂ ਗੰਡਾਸੀਆਂ ਜੀ।
ਪੁਲਿਸ ਨੂੰ ਬਿਆਨ ਲਿਖਾਏ ਆ ਤੁਸੀਂ?
ਲਿਖਾਏ ਹੈ ਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਜਾਵੇ ਜੀ, ਜਿਹੜਾ ਸਾਨੂੰ ਕੁੱਟਮਾਰ ਹੋਈ ਹੈ ਸਾਡੇ ਨਾਲ ਜੀ, ਉਹਨਾਂ ਨੂੰ ਜਲਦ ਤੋਂ ਜਲਦ ਚੱਕਿਆ ਜਾਵੇ ਜੀ।
ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਅਸੀਂ ਪਰਚਾ ਲਿਖਾਇਆ ਹੋਇਆ ਜੀ ਤੇ ਉਹਨਾਂ ਨੂੰ ਸੱਤ ਤਰੀਕ ਦਾ ਅਸੀਂ ਪਰਚਾ ਲਿਖਾਇਆ ਹੋਇਆ ਜੀ ਤੇ ਉਹਨਾਂ ਨੇ ਪੁਲਿਸ ਨੇ ਪੁਲਿਸ ਉਹਨਾਂ ਨੂੰ ਚੱਕੀ ਨਹੀਂ ਹੈਗੀ ਅੱਜ ਤੱਕ ਜੀ। ਪੰਜ ਛੇ ਦਿਨ ਹੋ ਗਏ ਜੀ।
ਇਹਦਾ ਮਤਲਬ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਨਹੀਂ ਕਰੀ ਜੀ, ਸਾਡੀ ਕੋਈ ਸੁਣ ਨਹੀਂ ਰਿਹਾ ਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਕਹਿੰਦੇ ਵੀ ਜਲਦ ਤੋਂ ਜਲਦ ਉਹਨਾਂ ਨੂੰ ਚੱਕਿਆ ਜਾਵੇ ਜੀ।
ਲੜਾਈ ਜੀ ਉਹ ਮੁੰਡਿਆਂ ਵੱਲੋਂ ਜਿੰਦਾ ਤੋੜਿਆ ਗਿਆ ਸੀ ਉਹਦਾ ਧਰਮਸ਼ਾਲੇ ਦਾ, ਮੇਰੇ ਮੁੰਡਿਆਂ ਵੱਲੋਂ ਲਵਾਇਆ ਗਿਆ ਜੀ। ਫਿਰ ਮੁੰਡਾ ਮੇਰਾ ਅਹ ਬਾਜ਼ਾਰ ਨੂੰ ਗਿਆ, ਮਗਰੋਂ ਢਾਹ ਲਿਆ। ਤੀਹ ਪੈਂਤੀ ਚਾਲੀ ਬੰਦੇ ਸੀ ਜੀ। ਜਿਵੇਂ ਸਾਨੂੰ ਪਤਾ ਲੱਗਿਆ, ਅਸੀਂ ਗਏ, ਸਾਨੂੰ ਵੀ ਢਾਹ ਲਿਆ ਜੀ। ਸਾਨੂੰ ਮਾਰ ਕੁੱਟ ਬਹੁਤ ਕਰੀ, ਗੰਡਾਸੇ ਚਲਾਏ, ਉਹ ਕਿਰਪਾਨਾਂ ਚਲਾਈਆਂ, ਬਹੁਤ ਕੁਛ ਕੀਤਾ, ਬਹੁਤ ਮੇਰੇ ਮੁੰਡਿਆਂ ਦਾ ਹਾਲ ਬੁਰਾ ਹਾਲ ਕਰਤਾ ਸੀ। ਕਿਰਪਾਨਾਂ ਗੰਡਾਸੇ ਗੰਡਾਸਿਆਂ ਨਾਲ ਵੱਟਤਾ ਸੀ। ਆਹ ਦੇਖੋ ਜੀ, ਮੈਨੂੰ ਵੀ ਮਾਰਿਆ ਕੁੱਟਿਆ। ਅਸੀਂ ਜਿਵੇਂ ਜਿਵੇਂ ਜਾਂਦੇ ਗਏ, ਐਵੇਂ ਸਾਨੂੰ ਢਾਂਦੇ ਗਏ। ਕੱਲਿਆਂ ਨੂੰ ਚਾਲੀ ਬੰਦੇ ਸੀ, ਬਹੁਤ ਕੁਛ ਸਾਡਾ ਕਰਿਆ, ਮਾਰਿਆ ਕੁੱਟਿਆ।
ਤੇ ਧਰਮਸ਼ਾਲਾ ਦਾ ਜਿੰਦਾ ਤੋੜਨ ਦਾ ਜਾਂ ਤੁਹਾਡੇ ਵੱਲੋਂ ਲਗਵਾਇਆ ਗਿਆ?
ਧਰਮਸ਼ਾਲੇ ਦਾ, ਹਾਂਜੀ, ਸਾਡੇ ਵੱਲੋਂ ਲਗਾਇਆ ਗਿਆ ਤੋ ਉਹਨਾਂ ਦੇ ਅਹ, ਤੋੜਿਆ ਗਿਆ, ਤਾਂ ਕਰਕੇ ਮੇਰੇ ਮੁੰਡਾ ਬਾਹਰ ਜਾਂਦਾ ਸੀ ਸ਼ਹਿਰ ਨੂੰ ਬਾਜ਼ਾਰ ਨੂੰ ਸਮਾਨ ਲੈਣ, ਉੱਥੇ ਉਹਨੂੰ ਇਕੱਲੇ ਨੂੰ ਘੇਰਿਆ। ਤੀਹ ਪੈਂਤੀ ਚਾਲੀ ਜਣਿਆਂ ਨੇ, ਚਾਲੀ ਜਣਿਆਂ ਨੇ ਘੇਰਿਆ ਜੀ ਮੇਰੇ ਬੱਚਿਆਂ ਨੂੰ, ਸਾਰਿਆਂ ਨੂੰ ਮਾਰ ਮਾਰ ਕੇ ਲਾਸ਼ਾਂ ਪਾਤੀਆਂ। ਸਾਡੀ ਕੋਈ ਸੁਣਵਾਈ ਨਹੀਂ।
ਕੀ ਉਹਨਾਂ ਕੋਲ ਹਥਿਆਰ ਵੀ ਸੀ ਕੋਈ?
ਹਥਿਆਰ ਹਥਿਆਰ ਸੀ ਜੀ ਉਹਨਾਂ ਕੋਲ, ਕਿਰਪਾਨਾਂ ਸੀ, ਗੰਡਾਸੇ ਸੀ ਉਹਨਾਂ ਕੋਲ, ਉਹਨਾਂ ਕੋਲ ਗਰਾਰੀਆਂ ਸੀ, ਹਾਕੀਆਂ ਸੀ ਤੇ ਕੱਲੇ ਕੱਲੇ ਨੂੰ ਦਸ ਦਸ ਜਣੇ ਸੀ ਲੱਗ ਕੁੱਤਿਆਂ ਵਾਂਗੂ ਖਿੱਚ ਕੇ ਲੈ ਗਏ।
ਕੋਈ ਪੁਲਿਸ ਕੰਪਲੇਂਟ ਵੀ ਕੀਤੀ ਹੈ?
ਉਸ ਕੰਪਲੇਂਟ ਅਸੀਂ ਕੀਤੀ ਸੀ ਤੇ ਸਾਡੀ ਸੁਣਵਾਈ ਨਹੀਂ ਹੋਈ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਸਾਡੇ ਵੱਲੋਂ ਮਿਲਣੀ ਚਾਹੀਦੀ ਹੈ। ਜਿਵੇਂ ਮੇਰੇ ਬੱਚਿਆਂ ਨੂੰ ਕਰਿਆ, ਜਿਵੇਂ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਕਿ ਧਰਮਸ਼ਾਲੇ ਦਾ ਤਾਂ ਜਿੰਦਾ ਜੇ ਲਾਇਆ ਗਿਆ ਤਾਂ ਫਿਰ ਕੀ ਹੋ ਗਿਆ ਜੇ ਮੇਰੇ ਮੁੰਡੇ ਨੂੰ ਕੱਲਿਆਂ ਨੂੰ ਜਾਂਦੇ ਨੂੰ ਘੇਰ ਲਿੱਤਾ ਕੱਲੇ। ਉਹਨਾਂ ਨੇ ਦੂਜੇ ਨੂੰ ਫੋ- ਫੋਨ ਕਰਿਆ ਘਰੋਂ, ਅਸੀਂ ਗਏ, ਸਾਨੂੰ ਵੀ ਜਾਂਦੇ ਨੂੰ ਉਠਾ ਲਿਆ ਵੀ ਕਿਰਪਾਨਾਂ ਨਾਲ ਵੱਢ ਪਾ ਦਿੱਤੀ, ਬਹੁਤ ਬੁਰਾ ਹਾਲ ਕਰ ਦਿੱਤਾ।